ਮੰਡੀ ਦੇ ਵਿੱਚ ਇਹੋ ਜਿਹਾ ਦਿਹਾੜਾ ਹੈਗਾ ਜੀ, ਇੱਥੇ ਜਿਹੜਾ ਰਸ਼ ਹੈ ਇਸ ਤਰ੍ਹਾਂ ਹੀ ਰਹੇਗਾ ਜੀ।
ਮਜਬੂਰੀ ਹੈ ਹੁਣ, ਜੇ ਅਗਰ ਉਹ ਕਮਾਉਣਗੇ ਨਹੀਂ ਤੇ ਫਿਰ ਖਾਣਗੇ ਕਿੱਥੇ ਉਹ?
ਲੋਕੀ ਕਿੰਨੀ ਕੁ ਬਚਾਅ ਕਰਨਗੇ? ਕੋਈ ਸਰਕਾਰ ਕਿਸੇ ਨੂੰ ਬੈਨੀਫਿਟ ਦੇ ਰਹੀ ਆ, ਕੋਈ ਕਿਸੇ ਨੂੰ ਸਹੂਲਤ ਦੇ ਰਹੀ ਆ ਕੋਈ ਲੋਕਾਂ ਨੂੰ ਇਹ ਮਿਲੂ? ਜਿਹੜਾ ਬੰਦਾ ਅੱਜ ਆਣ ਕੇ ਕੰਮ ਨਹੀਂ ਕਰੇਗਾ, ਉਹ ਅਗਲੇ ਦਿਨ ਰੋਟੀ ਕਿੱਥੋਂ ਖਾਏਗਾ? ਇਸ ਕਰਕੇ ਇਹ ਬਹੁਤ ਮਜਬੂਰੀ ਆ, ਹਰ ਬੰਦੇ ਦੀ ਕੰਮ ਕਰਨਾ ਮਜਬੂਰੀ ਆ। ਸਰਕਾਰਾਂ ਕਿਸੇ ਦੀ ਬਾਂਹ ਨਹੀਂ ਫੜਦੀਆਂ।
ਅੰਮ੍ਰਿਤਸਰ ਦੀ ਵੱਲਾ ਮੰਡੀ ਦੀਆਂ ਇਹ ਤਸਵੀਰਾਂ ਮੂੰਹ ਚਿੜਾ ਰਹੀਆਂ ਨੇ ਪੰਜਾਬ ਸਰਕਾਰ ਦੇ ਉਸ ਫੈਸਲੇ ਨੂੰ ਜੋ ਲਿਆ ਗਿਆ ਹੈ ਕਰੋਨਾ ਘੱਟ ਕਰਨ ਦੇ ਲਈ। 1 ਮਾਰਚ ਤੋਂ ਸੂਬੇ 'ਚ ਆਊਟਡੋਰ ਇਕੱਠ 200 ਲੋਕਾਂ ਤੱਕ ਸੀਮਿਤ ਕੀਤਾ ਗਿਆ ਹੈ, ਪਰ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਨੇ। ਇਸੇ ਇਕੱਠ ਨੂੰ ਲੋਕਾਂ ਨੇ ਮਜਬੂਰੀ ਦੱਸਿਆ ਹੈ ਤੇ ਸਰਕਾਰ ਦੇ ਫੈਸਲੇ ਨੂੰ ਮਹਿਜ਼ ਬਹਾਨਾ।
ਸਰ, ਗੈਦਰਿੰਗ ਤੇ ਰਹਿਣੀ ਚਾਹੀਦੀ, ਕੰਮ ਕਰਦਾ ਅੱਗੇ ਮੰਡੀ 'ਚ ਬਿਲਕੁਲ ਨਹੀਂ ਹੈਗਾ ਜੀ। ਮੰਡੀ 'ਚ ਕੰਮ ਕਰਦਾ ਬਹੁਤ ਬੁਰਾ ਹਾਲ ਹੈ, ਕੰਮ ਕਰਦਾ ਬਹੁਤ ਜ਼ਿਆਦਾ ਅਸਰ ਪਿਆ ਸੀ, ਨੁਕਸਾਨ ਬਹੁਤ ਜ਼ਿਆਦਾ ਹੋਇਆ ਸੀ ਸਾਡਾ ਵੀ। ਮਤਲਬ ਮੰਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੈਗਾ ਇਹ ਲੋਕਡਾਊਨ ਦੇ ਨਾਲ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਇਸ ਲਈ ਸੌਦਾ ਆਉਂਦਾ ਹੈ, ਇੱਕ ਦੋ ਜਿੰਸਾਂ ਹੁੰਦੀਆਂ, ਚਾਰ ਪੰਜ ਵਪਾਰੀ ਇਕੱਠੇ ਹੁੰਦੇ ਆ, ਉਹਦਾ ਇਸ ਵੇਲੇ ਉਹ ਚੀਜ਼ ਦਾ ਖਿਆਲ ਨਹੀਂ ਰੱਖਿਆ ਜਾਂਦਾ ਵੀ ਲੋਕੀ ਕੁਝ ਮਜਬੂਰ ਹੈ, ਕਾਰੋਬਾਰ ਘਟ ਗਿਆ, ਖਰਚਾ ਵੱਧ ਗਏ ਨੇ, ਕਾਰੋਬਾਰ ਘਟ ਗਏ ਨੇ। ਉਹ ਕਾਰੋਬਾਰ ਨੂੰ ਨਜ਼ਰਅੰਦਾਜ਼ ਕਰਦੇ, ਕਹਿੰਦੇ ਆ ਕਰੋਨਾ ਕਰੋਨਾ ਕੁਝ ਨਹੀਂ ਆ, ਜੋ ਲਿਖਿਆ ਮਹਾਰਾਜ ਨੇ ਠੀਕ ਹੀ ਹੈ।
ਤੁਸੀਂ ਆਪ ਦੱਸੋ ਜੀ, ਵੇਖੋ ਕਿੰਨੇ ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਬੰਦੇ ਆ। ਇਹ ਇੱਕ ਮੇਨ ਕੰਮ ਆ ਵੀ ਇਹ ਸਾਨੂੰ ਦਿੱਲੀ ਤੋਂ ਖੰਡਾਉਣਾ ਚਾਹੁੰਦੇ ਆ। ਉੱਥੋਂ ਸਾਡਾ ਸਰਕਾਰ ਦੀਆਂ ਚਾਲਾਂ, ਜਦੋਂ ਅਸੀਂ ਗਏ ਸਾਨੂੰ ਉੱਥੇ ਨਹੀਂ ਵੜਨ ਦਿੱਤਾ, ਅਸੀਂ ਅੱਡੇ ਮੱਲ ਕੇ ਬਹਿ ਗਏ ਆ। ਬਾਕੀ ਹੁਣ ਬਿਲਕੁਲ ਰਵਾਂਗੇ ਉੱਥੇ ਹੀ, ਸਰਕਾਰ ਕੁਛ ਨਹੀਂ ਕਰ ਸਕਦੀ ਸਾਨੂੰ।
ਵੇਖੋ ਜੀ, ਮੰਡੀ ਦੇ ਵਿੱਚ ਇਹੋ ਜਿਹਾ ਦਿਹਾੜਾ ਹੈਗਾ ਜੀ, ਇੱਥੇ ਜਿਹੜਾ ਰਸ਼ ਹੈ ਇਸ ਤਰ੍ਹਾਂ ਹੀ ਰਹੇਗਾ ਜੀ। ਤੇ ਇੱਥੇ ਰਸ਼ ਇਸ ਕਰਕੇ ਨਹੀਂ ਘਟ ਸਕਦਾ ਕਿਉਂਕਿ ਇੱਥੇ ਇੱਕ ਚੇਨ ਬਣੀ ਜੀ, ਕਿਉਂਕਿ ਇੱਕ ਕਿਸਾਨ ਕੋ ਇੱਕ ਟਰਾਲੀ ਆਂਦੀ ਹੈ, ਉੱਤੇ 25 ਜਣਿਆਂ ਨੇ ਮਾਲ ਲੈਣਾ ਜੀ। ਇੱਕ ਟਰਾਲੀ ਦੇ ਵਿੱਚ ਜੇ 50 ਨਗ, ਦੋ ਦੋ ਨਗ ਸਾਰਿਆਂ ਨੇ ਲੈਣੇ ਵੇਚਣ ਵਾਸਤੇ, ਤੇ ਉਹਦੇ 25 ਬੰਦਿਆਂ ਨੇ ਉਹ ਟਰਾਲੀ ਤੇ ਚੜ੍ਹਨਾ ਹੀ ਚੜ੍ਹਨਾ ਜੀ ਮਾਲ ਲੈਣ ਵਾਸਤੇ। ਉਹਦੇ ਕਰਕੇ ਉਹ ਦਿਹਾੜਾ ਨਹੀਂ ਘਟ ਸਕਦਾ।
ਪੰਜਾਬ 'ਚ ਲਗਾਤਾਰ ਕਰੋਨਾ ਕੇਸਾਂ ਦਾ ਗ੍ਰਾਫ ਵੱਧਦਾ ਹੀ ਜਾ ਰਿਹਾ ਹੈ। ਬੀਤੇ 5 ਦਿਨਾਂ 'ਚ ਔਸਤਨ 600 ਕੇਸ ਆਏ ਨੇ। 25 ਫਰਵਰੀ ਨੂੰ 566 ਕੇਸ ਆਏ ਤੇ 13 ਮੌਤਾਂ ਹੋਈਆਂ। 26 ਫਰਵਰੀ ਨੂੰ 24 ਘੰਟਿਆਂ ਦੇ ਅੰਦਰ 628 ਕੇਸ ਆਏ, ਜਦੋਂ ਕਿ 16 ਲੋਕਾਂ ਨੇ ਕਰੋਨਾ ਕਰਕੇ ਦਮ ਤੋੜਿਆ। 27 ਫਰਵਰੀ ਨੂੰ 595 ਕਰੋਨਾ ਕੇਸ ਆਏ, ਜਦੋਂ ਕਿ 11 ਲੋਕਾਂ ਦੀ ਮੌਤ ਹੋਈ। 28 ਫਰਵਰੀ ਨੂੰ 582 ਕੇਸ ਆਏ ਅਤੇ 7 ਲੋਕਾਂ ਦੀ ਮੌਤ ਹੋਈ। 1 ਮਾਰਚ ਨੂੰ 635 ਕੇਸ ਆਏ, ਜਦੋਂ ਕਿ 18 ਲੋਕਾਂ ਨੇ ਕਰੋਨਾ ਕਰਕੇ ਜਾਨ ਗਵਾਈ। ਪਿਛਲੇ 5 ਦਿਨਾਂ ਦੇ ਅੰਕੜਿਆਂ ਤੇ ਨਜ਼ਰ ਮਾਰੀਏ ਤਾਂ 3006 ਕਰੋਨਾ ਕੇਸ ਆਏ ਨੇ, ਜਦੋਂ ਕਿ 65 ਲੋਕਾਂ ਨੇ 5 ਦਿਨਾਂ ਦੇ ਅੰਦਰ ਦਮ ਵੀ ਤੋੜਿਆ। ਪੰਜਾਬ 'ਚ ਇੰਨਾ ਹੀ ਵਾਧੇ ਅੰਕੜਿਆਂ ਤੋਂ ਬਾਅਦ ਸਖਤੀ ਕਰਨ ਦਾ ਫੈਸਲਾ ਲਿਆ ਗਿਆ, ਕਿਉਂਕਿ ਦੇਸ਼ 'ਚ ਜਿਨ੍ਹਾਂ ਸੂਬਿਆਂ 'ਚ ਕਰੋਨਾ ਦਾ ਪ੍ਰਸਾਰ ਤੇਜ਼ੀ ਨਾਲ ਹੋ ਰਿਹਾ ਹੈ, ਉਹਨਾਂ 'ਚੋਂ ਪੰਜਾਬ ਦਾ ਵੀ ਨੰਬਰ ਹੈ।
ਐਕਟਿਵ ਕਰੋਨਾ ਕੇਸਾਂ ਦੀ ਫੀਸਦ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾ ਨੰਬਰ ਮਹਾਰਾਸ਼ਟਰ ਦਾ ਹੈ। ਇੱਥੇ ਐਕਟਿਵ ਕਰੋਨਾ ਕੇਸਾਂ ਦੀ ਦਰ 46.39% ਹੈ। ਕੇਰਲ ਦੇ ਵਿੱਚ 29.49, ਕਰਨਾਟਕ ਦੇ ਵਿੱਚ 3.45, ਜਦੋਂ ਕਿ ਪੰਜਾਬ ਦੇ ਵਿੱਚ ਦਰ 2.75% ਹੈ। ਤਾਮਿਲਨਾਡੂ ਦੇ ਵਿੱਚ 2.39% ਹੈ। ਕਰੋਨਾ ਪ੍ਰਭਾਵਿਤ ਸਿਖਰਲੇ ਪੰਜ ਸੂਬਿਆਂ 'ਚ ਨਾਮ ਹੋਣ ਕਰਕੇ ਫਿਕਰ ਵਧਣੀ ਲਾਜ਼ਮੀ ਹੈ, ਇਹਤਿਆਤ ਵੀ ਜ਼ਰੂਰੀ ਨੇ, ਪਰ ਪਹਿਲਾਂ ਤੋਂ ਹੀ ਮੰਦੀ ਦੀ ਮਾਰ ਝੱਲ ਰਹੇ ਲੋੜਵੰਦ ਲੋਕਾਂ ਦੀਆਂ ਮੁਸ਼ਕਲਾਂ ਤੇ ਗੌਰ ਕਰਨ ਦੀ ਵੀ ਲੋੜ ਹੈ।